ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਅੱਜ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੇ ਬਾਰੇ। ਜਲਵਾਯੂ ਬਦਲਾਵ ਕਾਰਨ ਮੌਸਮੀ ਚੱਕਰ ਵਿੱਚ ਆਈ ਤਬਦੀਲੀ ਕਾਰਨ ਪੰਜਾਬ ਦੇ ਵਿੱਚ ਇਸ ਵਾਰ ਜਿਹੜੀ ਵਰਖਾ ਹੋਈ ਆ, ਜਾਂ ਤਾਂ ਉਹ ਘੱਟ ਸਮੇਂ ਵਿੱਚ ਵੱਧ ਵਰਖਾ ਹੋਈ ਆ ਜਾਂ ਫਿਰ ਲੋੜ ਨਾਲੋਂ ਜ਼ਿਆਦਾ ਵਰਖਾ ਹੋਈ ਆ। ਇਸੇ ਕਾਰਨ ਜਿਹੜਾ ਸਾਰਾ ਪੰਜਾਬ ਆ ਜਿਹੜਾ ਉਹ ਅੱਜ ਸਾਡਾ ਜਿਹੜਾ ਉਹ ਸਾਰਾ ਜਿਹੜਾ ਹੜ੍ਹ ਪ੍ਰਭਾਵਿਤ ਜਿਹੜਾ ਉਹ ਸੂਬਾ ਹੋ ਚੁੱਕਾ ਆ। ਜਲਵਾਯੂ ਬਦਲਾਵ ਕਾਰਨ ਮੌਸਮੀ ਚੱਕਰ ਵਿੱਚ ਤਬਦੀਲੀ ਆਈ ਦਾ ਮਤਲਬ ਇਹ ਆ ਕਿ ਮੈਂ ਕਿਤੇ ਪੜ੍ਹ ਰਿਹਾ ਸੀਗਾ ਕਿ ਇੰਨੇ ਜ਼ਿਆਦਾ ਮੀਂਹ ਕਿਤੇ ਸੌ ਸਾਲਾਂ ਬਾਅਦ ਪੈਂਦੇ ਆ। ਇਹਦਾ ਕਾਰਨ ਇਹ ਹੋਇਆ ਕਿ ਜਿਹੜੀ ਗਰਮੀਆਂ ਦੀ ਮੌਨਸੂਨ ਆ, ਉਹਦੀ ਡਾਇਰੈਕਸ਼ਨ, ਉਹਦੇ ਆਉਣ ਦਾ ਸਮਾਂ, ਉਹ ਜਿਹੜੀ ਸਰਦੀਆਂ ਵਿੱਚ ਆਪਾਂ ਨਵੰਬਰ ਦਸੰਬਰ ਤੇ ਦੇ ਦਿੰਦੇ ਸੀ ਮੀਂਹ, ਜਿਹੜਾ ਨਵੰਬਰ ਦਸੰਬਰ ਵਿੱਚ ਔਰ ਗਰਮੀਆਂ ਵਿੱਚ ਆਉਣੇ ਵਾਲਾ ਦੋਨੋਂ ਜਿਹੜੀ ਉਹ ਜਲਵਾਯੂ ਬਦਲਾਵ ਕਾਰਨ ਮੌਸਮੀ ਚੱਕਰ ਜਿਹੜਾ ਉਹ ਆਪਸ 'ਚ ਟਕਰਾਇਆ ਔਰ ਉਹਦੇ ਕਰਕੇ ਜਿਹੜਾ ਇਹ ਮੀਂਹ ਜਿਹੜਾ ਇਸ ਵਾਰ ਜ਼ਿਆਦਾ ਜਿਹੜਾ ਉਹ ਪਿਆ। ਤੋ ਸਾਰਾ ਪੰਜਾਬ ਦੇ ਵਿੱਚ ਬਿਆਸ, ਰਾਵੀ, ਸਤਲੁਜ ਇਹਨਾਂ ਨੇ ਆਪਣਾ ਜਿਹੜਾ ਸਾਨੂੰ ਰੂਪ ਦਿਖਾਇਆ। ਇਹਨਾਂ ਨੇ ਪੂਰੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਉਹ ਨੁਕਸਾਨ ਕੀਤਾ, ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਮਾਨਸਾ, ਫਿਰੋਜ਼ਪੁਰ, ਫਾਜ਼ਿਲਕਾ ਇਹ ਜ਼ਿਲ੍ਹੇ ਜਿਹੜੇ ਹੈਗੇ ਸਭ ਤੋਂ ਵੱਧ ਪ੍ਰਭਾਵਿਤ ਹੋਏ। ਇਹਨਾਂ ਤੋਂ ਸ਼ੁਰੂਆਤ ਹੋਈ। ਦੋ ਸਤੰਬਰ ਨੂੰ ਇਹ ਨੋਟਿਸ ਆਇਆ ਕਿ ਤੇਈ ਜ਼ਿਲ੍ਹਿਆਂ ਨੂੰ ਹੜ੍ਹ ਪ੍ਰਭਾਵਿਤ ਐਲਾਨ ਕੀਤਾ। ਤੇਈ ਜ਼ਿਲ੍ਹਿਆਂ ਦੇ ਨਾਲ ਹੀ ਫਿਰ ਕਹਿ ਦਿੱਤਾ ਵੀ ਸਾਰਾ ਪੰਜਾਬ ਜਿਹੜਾ ਉਹ ਹੜ੍ਹ ਪ੍ਰਭਾਵਿਤ ਜਿਹੜਾ ਉਹ ਹੋ ਚੁੱਕਾ ਆ। ਜਿਹੜੀ ਅੱਜ ਦੀ ਮੈਂ ਤੁਹਾਨੂੰ ਰਿਪੋਰਟ ਦੱਸ ਰਿਹਾ, ਡਾਟਾਬੇਸ ਦੱਸ ਰਿਹਾ, ਇਹ ਮਾਲ ਮੁੜ ਵਸੇਵਾ ਅਤੇ ਆਫਤ ਪ੍ਰਬੰਧਨ ਮੰਤਰੀ ਸ਼੍ਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ ਚਾਰ ਸਤੰਬਰ ਦੀ ਜਿਹੜੀ ਅਖਬਾਰ ਆ ਪੰਜਾਬੀ ਜਾਗਰਣ, ਉਹਦੇ ਵਿੱਚ ਜਿਹੜੀ ਇਹ ਰਿਪੋਰਟ ਜਿਹੜੀ ਉਹ ਛਪੀ ਆ, ਉਹਦੇ ਬਿਹਾਫ ਤੇ ਮੈਂ ਤੁਹਾਡੇ ਨਾਲ ਜਿਹੜੀ ਉਹ ਗੱਲਬਾਤ ਕਰ ਰਿਹਾ। ਸੂਬੇ ਦੇ ਪੰਦਰਾਂ ਸੌ ਪਚਵੰਜਾ ਪਿੰਡ ਉਹ ਜਿਹੜੇ ਆ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਆ, ਜਾਨ ਮਾਲ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਟੁੱਟੇ ਆ, ਮੱਝਾਂ ਗਾਵਾਂ ਗੁੰਮ ਹੋਈਆਂ, ਮਰ ਗਈਆਂ, ਫਸਲ ਜਿਹੜੀ ਤਬਾਹ ਹੋਈ ਆ।
ਤਿੰਨ ਲੱਖ ਪਚਵੰਜਾ ਹਜ਼ਾਰ ਸੱਤ ਸੌ ਨੌਂ ਲੋਕ ਜਿਹੜੇ ਪ੍ਰਭਾਵਿਤ ਹੋਏ ਆ। ਤਿੰਨ ਲੱਖ ਪਚਵੰਜਾ ਹਜ਼ਾਰ ਸੱਤ ਸੌ ਨੌਂ, ਇਹ ਕਹਿਣਾ ਸੌਖਾ ਹੈ, ਤਿੰਨ ਲੱਖ ਪਚਵੰਜਾ ਹਜ਼ਾਰ ਤੁਸੀਂ ਇਕੱਠੇ ਕਰਨੇ ਸ਼ੁਰੂ ਕਰੋ, ਤਿੰਨ ਲੱਖ ਪਚਵੰਜਾ ਹਜ਼ਾਰ ਲੋਕ ਇਕੱਠੇ ਕਰੋ, ਕਿੰਨਾ ਏਰੀਆ ਵੱਧਦਾ ਦੇਖੋ। ਇੰਨੇ ਲੋਕ ਜਿਹੜੇ ਉਹ ਪ੍ਰਭਾਵਿਤ ਹੋਏ ਆ। ਔਰ ਜਿਹੜਾ ਡਾਟਾਬੇਸ ਹੈਗਾ ਆ, ਇੱਕ ਸੌ ਸਤਾਹਠ ਰਾਹਤ ਕੈਂਪ ਲਗਾਏ ਗਏ ਤੇ ਵੀਹ ਹਜ਼ਾਰ ਲੋਕਾਂ ਨੂੰ ਸੁਰੱਖਿਅਤ ਜਿਹੜਾ ਉਹ ਇਹਨਾਂ ਹੜ੍ਹਾਂ ਵਿੱਚੋਂ ਬਾਹਰ ਕੱਢਿਆ ਗਿਆ। ਬਾਰਾਂ ਜ਼ਿਲ੍ਹਿਆਂ ਦੇ ਸੈਂਤੀ ਲੋਕਾਂ ਦੀ ਮੌਤ ਹੋਈ ਆ। ਬਾਰਾਂ ਜ਼ਿਲ੍ਹਿਆਂ ਦੇ ਸੈਂਤੀ ਲੋਕਾਂ ਦੀ ਜਿਹੜੀ ਮੌਤ ਹੋਈ ਆ। ਅਗਰ ਆਪਾਂ ਇਹਦੀ ਡਿਟੇਲ ਜ਼ਿਆਦਾ ਥੋੜ੍ਹੀ ਦੇਖ ਜਾਣਨਾ ਚਾਹੁੰਦੇ ਆ ਤਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਸਕਦਾ ਆ ਵੀ ਸੋਲਾਂ ਸੌ ਪਚਵੰਜਾ ਪਿੰਡ ਜਿਹੜੇ ਆ ਵਾਲੇ ਸੋਲਾਂ ਸੌ ਪਚਵੰਜਾ ਪਿੰਡ, ਇਹਦੇ ਵਿੱਚ ਗੁਰਦਾਸਪੁਰ ਦੇ ਤਿੰਨ ਸੌ ਚੌਵੀ ਪਿੰਡ, ਅੰਮ੍ਰਿਤਸਰ ਦੇ ਇੱਕ ਸੌ ਨੱਬੇ, ਕਪੂਰਥਲਾ ਦੇ ਇੱਕ ਸੌ ਤੇਈ, ਹੁਸ਼ਿਆਰਪੁਰ ਦੇ ਇੱਕ ਸੌ ਇੱਕੀ, ਮਾਨਸਾ ਦੇ ਇੱਕ ਸੌ ਚੌਦਾਂ, ਫਿਰੋਜ਼ਪੁਰ ਦੇ ਇੱਕ ਸੌ ਗਿਆਰਾਂ, ਪਠਾਨਕੋਟ ਦੇ ਅਠਾਸੀ, ਫਾਜ਼ਿਲਕਾ ਦੇ ਸਤੱਤਰ, ਸੰਗਰੂਰ ਦੇ ਇੱਕ ਸੌ ਸੱਤ, ਤਰਨਤਾਰਨ ਦੇ ਸੱਤਰ, ਜਲੰਧਰ ਦੇ ਚੌਂਹਠ, ਪਟਿਆਲਾ ਦੇ ਤਰਵੰਜਾ ਤੇ ਐਸ ਬੀ ਐਸ ਨਗਰ ਦੇ ਚੁਤਾਲੀ ਪਿੰਡ ਸ਼ਾਮਲ ਆ। ਇਸੇ ਤਰੀਕੇ ਨਾਲ ਜਿਹੜੇ ਤਿੰਨ ਲੱਖ ਪਚਵੰਜਾ ਹਜ਼ਾਰ ਸੱਤ ਸੌ ਨੌਂ ਲੋਕ ਪ੍ਰਭਾਵਿਤ ਹੋਏ ਆ, ਉਹਦੇ ਵਿੱਚ ਅੰਮ੍ਰਿਤਸਰ ਦੇ ਇੱਕ ਲੱਖ ਸਤਾਰਾਂ ਹਜ਼ਾਰ ਪੰਜ ਸੌ ਚੌਂਤੀ ਲੋਕ, ਗੁਰਦਾਸਪੁਰ ਦੇ ਇੱਕ ਲੱਖ ਪੰਤਾਲੀ ਹਜ਼ਾਰ, ਫਿਰੋਜ਼ਪੁਰ ਦੇ ਉਨਤਾਲੀ ਹਜ਼ਾਰ, ਫਾਜ਼ਿਲਕਾ ਦੇ ਇੱਕੀ ਹਜ਼ਾਰ ਤੋਂ ਉੱਪਰ ਇਹ ਜਿਹੜੇ ਲੋਕ, ਪਠਾਨਕੋਟ ਦੇ ਪੰਦਰਾਂ ਹਜ਼ਾਰ ਤੋਂ ਉੱਪਰ, ਹੁਸ਼ਿਆਰਪੁਰ ਦੇ ਲਗਭਗ ਦੋ ਹਜ਼ਾਰ ਦੇ ਜਿਹੜੇ ਲੋਕ ਆ, ਜਲੰਧਰ ਦੇ ਹਜ਼ਾਰ ਦੇ ਆਸ-ਪਾਸ ਜਿਹੜੇ ਲੋਕ ਆ ਜਿਹੜੇ ਉਹ ਪ੍ਰਭਾਵਿਤ ਜਿਹੜੇ ਉਹ ਹੋਏ ਆ। ਫਸਲ ਜਿਹੜੀ ਬਰਬਾਦ ਹੋਈ ਆ, ਇੱਕ ਲੱਖ ਪਝੱਤਰ ਹਜ਼ਾਰ ਦੋ ਸੌ ਸੋਲਾਂ ਹੈਕਟੇਅਰ ਜਿਹੜੀ ਫਸਲ ਜਿਹੜੀ ਉਹ ਪੂਰੀ ਤਰ੍ਹਾਂ ਬਰਬਾਦ ਜਿਹੜੀ ਹੋ ਚੁੱਕੀ ਹੈ। ਝੋਨਾ ਬੀਜਿਆ ਹੋਇਆ ਸੀ ਜਿਹੜਾ ਕਿਸਾਨਾਂ ਨੇ, ਉਹ ਸਾਰਾ ਜਿਹੜਾ ਬਰਬਾਦ ਜਿਹੜਾ ਉਹ ਹੋ ਚੁੱਕਾ, ਇੱਕ ਲੱਖ ਪਝੱਤਰ ਹਜ਼ਾਰ ਦੋ ਸੌ ਛਪੰਜਾ। ਇਹਦੇ ਵਿੱਚ ਵੀ ਦੱਸਿਆ ਗਿਆ ਵੀ ਕਿਹੜੇ ਕਿਹੜੇ, ਇਸ ਰਿਪੋਰਟ ਵਿੱਚ ਦੱਸਿਆ ਗਿਆ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਕਿੰਨੀ ਕਿੰਨੀ ਫਸਲ ਜਿਹੜੀ ਉਹ ਬਰਬਾਦ ਜਿਹੜੀ ਉਹ ਹੋਈ ਆ। ਔਰ ਬਾਰਾਂ ਜ਼ਿਲ੍ਹੇ ਵਿੱਚ ਸੈਂਤੀ ਲੋਕ ਮਰ ਗਏ। ਮੈਂ ਤੁਹਾਨੂੰ ਦੱਸ ਦਿੰਦਾ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੇ ਕਿੰਨੇ ਲੋਕ ਮਰੇ ਆ। ਹੁਸ਼ਿਆਰਪੁਰ 'ਚ ਸਭ ਤੋਂ ਵੱਧ ਮੌਤਾਂ ਹੋਈਆਂ ਸੱਤ, ਪਠਾਨਕੋਟ 'ਚ ਛੇ, ਬਰਨਾਲਾ 'ਚ ਪੰਜ, ਅੰਮ੍ਰਿਤਸਰ ਤੇ ਲੁਧਿਆਣਾ 'ਚ ਚਾਰ ਚਾਰ। ਇਹ ਜੀ ਪੰਜਾਬੀ ਜਾਗਰਣ ਅਖਬਾਰ ਦੇ ਵਿੱਚ ਸਾਡੇ ਜਿਹੜੇ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਸ਼੍ਰੀ ਹਰਦੀਪ ਸਿੰਘ ਮੁੰਡਿਆ ਜੀ, ਉਹਨਾਂ ਵੱਲੋਂ ਜਿਹੜਾ ਇਹ ਖਬਰ ਜਿਹੜੀ ਛਾਪੀ, ਮੈਂ ਉਸੇ ਦੇ ਬੇਸ ਤੇ ਹੀ ਤੁਹਾਡੇ ਨਾਲ ਜਿਹੜੀ ਗੱਲਬਾਤ share ਜਿਹੜੀ ਉਹ ਕਰ ਰਿਹਾ।
ਜਾਨਵਰ ਜਿਹਦੇ ਵਿੱਚ ਮੱਝਾਂ ਗਾਵਾਂ ਆਈਆਂ, ਜਿਹੜੀਆਂ ਕਿ ਪਸ਼ੂ ਧਨ ਜਿਹਨਾਂ ਨੂੰ ਕਹਿੰਦੇ ਅਸੀਂ, ਉਹਨਾਂ ਦੀ ਹਜੇ ਗਿਣਤੀ ਹੋ ਰਹੀ ਆ, ਉਹਨਾਂ ਦਾ ਡਾਟਾ ਹਜੇ ਜਿਹੜਾ ਆਉਣਾ ਬਾਕੀ ਆ। ਪਰ ਇਹ ਬਹੁਤ ਡਾਟਾ ਬੇਸ਼ੱਕ ਸਾਡੇ ਕੋਲ ਇਹਦਾ ਨਹੀਂ ਆ, ਪਰ ਪੰਜਾਬ ਦੇ ਵਿੱਚ ਇਹ ਇਸ ਵੇਲੇ ਬਹੁਤ ਖਤਰਨਾਕ ਗੱਲਬਾਤ ਜਿਹੜੀ ਹੋਈ ਪਈ ਜੀ। ਪਸ਼ੂ ਮਰ ਗਏ ਆ, ਉਹਨਾਂ ਦਾ ਅੰਤਿਮ ਸੰਸਕਾਰ ਜਾਂ ਉਹਨਾਂ ਨੂੰ ਸਾੜਨ ਵਾਸਤੇ ਕੋਈ ਪ੍ਰਬੰਧ ਜਿਹੜਾ ਉਹ ਨਹੀਂ ਆ। ਕੋਈ ਮਸ਼ੀਨ, ਸਰਕਾਰੀ ਮਸ਼ੀਨਰੀ ਇਹੋ ਜਿਹੀ ਨਹੀਂ ਆ ਜਿਹੜੇ ਮਰੇ ਹੋਏ ਪਸ਼ੂਆਂ ਨੂੰ ਜਿਹੜਾ ਉਹ ਚੱਕ ਕੇ ਲੈ ਜਾਵੇ ਔਰ ਉਹਨਾਂ ਨੂੰ ਸਾੜ ਦਿੱਤਾ ਜਾਵੇ। ਪਸ਼ੂ ਜਿੱਥੇ ਮਰੇ ਪਏ ਆ, ਉਹਨਾਂ ਦੀ ਬਦਬੂ ਫੈਲੀ ਹੋਈ ਆ ਔਰ ਉੱਥੇ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਆ। ਸਮਾਜ ਸੇਵੀ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕ ਬਹੁਤ ਦਿਲ ਦੇ ਵੱਡੇ ਲੋਕ ਵਾ, ਬਹੁਤ ਦਿਲਦਾਰ ਲੋਕ ਆ, ਪੰਜਾਬ ਨੂੰ ਪਿਆਰ ਕਰਨੇ ਵਾਲੇ ਬਹੁਤ ਲੋਕ ਬੈਠੇ ਆ। ਦੇਸ਼ਾਂ ਵਿਦੇਸ਼ਾਂ 'ਚ ਪੰਜਾਬੀ ਬੈਠੇ ਹੋਏ ਆ, ਪੰਜਾਬ 'ਚ ਪੰਜਾਬੀ ਬੈਠੇ ਹੋਏ, ਸਾਰੇ ਜਿਹੜੇ ਆ ਸਮਾਜ ਸੇਵੀ ਲੋਕ ਆ ਜਿਹੜੇ ਆ ਉਹ ਮੂਹਰੇ ਆ ਚੁੱਕੇ ਆ ਸੇਵਾ ਕਰਨ ਲਈ। ਕਲਾਕਾਰ, ਪੰਜਾਬੀ ਕਲਾਕਾਰ, ਗਾਇਕ, ਪੁਲਿਸ ਪ੍ਰਸ਼ਾਸਨ, ਸਰਕਾਰ, ਸਾਰੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਹੈਗਾ, ਜਿਹੜਾ ਪੰਜਾਬ ਤੇ ਇਹ ਤਰਾਸਦੀ ਹੋਈ ਆ, ਪੰਜਾਬ ਤੇ ਜਿਹੜਾ ਇਹ ਕਹਿ ਲਓ ਕੁਦਰਤ ਦੀ ਮਾਰ ਪਈ ਆ, ਉਹਨੂੰ ਪੰਜਾਬ ਨੂੰ ਜਿਹੜਾ ਉਸ ਕੁਦਰਤ ਦੀ ਮਾਰ ਵਿੱਚੋਂ ਬਾਹਰ ਕੱਢਣ ਵਾਸਤੇ ਸਾਰੇ ਜਿਹੜੇ ਲੋਕ ਆ ਉਹ ਤਨ ਮਨ ਧਨ ਦੇ ਨਾਲ ਜਿਹੜੇ ਉਹ ਲੱਗੇ ਹੋਏ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਆ ਕਿ ਜਿਹੜਾ ਸੰਘਰਸ਼ ਚੱਲਣਾ ਇਹ ਲੰਬਾ ਚੱਲਣਾ ਆ। ਜੇ ਤਾਂ ਜਿੱਦਾਂ ਕਿ ਮੈਂ ਪੜ੍ਹਿਆ ਇਸੇ ਤਰ੍ਹਾਂ ਦੀ ਰਿਪੋਰਟ ਵਿੱਚ ਇੱਕ ਪੜ੍ਹਿਆ ਕਿ ਜਿਹੜਾ ਮਾਨਸੂਨ ਜਿਹੜਾ ਜਿਹੜੀ ਆ ਵਰਖਾ ਜਿਹੜੀ ਨਵੰਬਰ ਦਸੰਬਰ ਚ ਸਰਦੀਆਂ ਮਹੀਨੇ ਦੇ ਵਿੱਚ ਆਉਂਦੀਆਂ ਸੀਗੀਆਂ, ਜੇ ਉਹ ਨਹੀਂ ਆਉਂਦੀਆਂ, ਜੇ ਉਹ ਸੱਚਮੁੱਚ ਹੀ ਪਹਿਲਾਂ ਆ ਚੁੱਕੀਆਂ ਆ, ਤਾਂ ਸਾਡੇ ਉਸ ਦਿਨਾਂ 'ਚ ਜਿਹੜੀ ਸਾਨੂੰ ਵਰਖਾ ਨਹੀਂ ਮਿਲੇਗੀ। ਉਹ ਜਿਹੜੀ ਵਰਖਾ ਹੁੰਦੀ ਆ, ਹੁਣ ਕਿਸਾਨਾਂ ਨੇ ਵੇਚਣੀ ਬੀਜਣੀ ਸੀਗੀ ਕਣਕ, ਕਣਕ ਬੀਜਣੀ ਸੀਗੀ ਤੇ ਕਣਕ ਨੂੰ ਉਸ ਟਾਈਮ ਸਮੇਂ ਦੇ ਹਿਸਾਬ ਨਾਲ ਚਾਹੀਦਾ ਹੁੰਦਾ ਪਾਣੀ। ਉਹ ਪਾਣੀ ਉਸ ਟਾਈਮ ਦੇ ਮੀਂਹ ਤੋਂ ਲੈਂਦੇ ਅਸੀਂ, ਪਰ ਮੀਂਹ ਸ਼ਾਇਦ ਹੁਣ ਨਵੰਬਰ ਦਸੰਬਰ 'ਚ ਨਾ ਆਵੇ। ਤੇ ਹੁਣ ਜਿਹੜਾ ਸੀਗਾ ਝੋਨਾ, ਜਿਹਨੂੰ ਆਪਾਂ ਕਹਿੰਦੇ ਚੌਲ, ਚੌਲ ਜਿਹੜੇ ਸੀਗੇ ਇਹ ਹੁਣ ਜਿਹੜੇ ਸਾਰੇ ਉਹ ਹੋ ਚੁੱਕੇ ਆ ਖਰਾਬ, ਬਰਬਾਦ। ਆਉਣ ਵਾਲੇ ਸਮੇਂ ਵਿੱਚ ਕਣਕ ਦੀ ਉਪਜ ਵੀ ਘਟੇਗੀ। ਜਿਹੜੇ ਖੇਤਾਂ 'ਚ ਕਣਕ ਬੀਜਣੀ ਸੀ ਉਹਨਾਂ ਵਿੱਚ ਰੇਤਾ ਆ ਚੁੱਕੀ ਆ, ਠੀਕ ਹੈ ਜੀ, ਉਹ ਰੇਤਾ ਨੂੰ ਚੱਕਣ ਲਈ ਵੀ ਸਮਾਂ ਲੱਗੇਗਾ। ਚੌਲ ਬਰਬਾਦ ਹੋ ਚੁੱਕੇ ਆ, ਮਾਰਕੀਟ 'ਚ ਸਮਾਨ ਜਾਣਾ ਨਹੀਂ, ਮਾਰਕੀਟ 'ਚ ਪੈਸਾ ਘੁੰਮਣਾ ਨਹੀਂ। ਜਿਹੜੀਆਂ ਬੀਜੀਆਂ ਹੋਈਆਂ ਸੀਗੀਆਂ ਸਬਜ਼ੀਆਂ ਸਭ ਜਿਹੜਾ ਉਹ ਬਰਬਾਦ ਜਿਹੜਾ ਉਹ ਹੋ ਚੁੱਕਾ ਆ। ਆਉਣ ਵਾਲਾ ਜਿਹੜਾ ਸਮਾਂ ਆ, ਸਿਆਣੇ ਕਹਿ ਰਹੇ ਆ ਜਿਹੜੇ ਸਾਡੇ ਤੱਥ ਦੇ ਆਧਾਰ ਤੇ ਗੱਲ ਕਰਨੇ ਵਾਲੇ ਜਿਹੜੇ ਸਾਡੇ ਸਮਝਦਾਰ ਲੋਕ, ਉਹ ਕਹਿ ਰਹੇ ਆ ਕਿ ਆਉਣ ਵਾਲੇ ਪੰਜ ਸੱਤ ਮਹੀਨੇ, ਹੋ ਸਕਦਾ ਲੰਬਾ ਜਿਹੜਾ ਸਮਾਂ ਹੈ ਉਹ ਪੰਜਾਬ ਨੂੰ ਜਿਹੜਾ ਇਸ ਤਰਾਸਦੀ ਵਿੱਚੋਂ ਕੱਢਣ ਲਈ ਲੱਗ ਸਕਦਾ ਹੈ। ਬਹੁਤ ਮਿਹਨਤ ਕਰਨੀ ਪੈਣੀ ਹੈ। ਤੋ ਆਪਾਂ ਨੂੰ ਇਹ ਲੰਬਾ ਸੰਘਰਸ਼ ਕਰਨ ਲਈ ਤਿਆਰ ਰਹਿਣਾ ਚਾਹੀਦਾ। ਜਿਹੜੇ ਲੋਕ ਇਸ ਵੇਲੇ ਸੇਵਾ ਕਰ ਰਹੇ ਆ, ਕੋਈ ਸਮਾਨ ਦੇ ਰਿਹਾ, ਕੋਈ ਆਟਾ ਦੇ ਰਿਹਾ, ਕੋਈ ਚੌਲ ਦੇ ਰਿਹਾ, ਕੋਈ ਤੇਲ ਦੇ ਰਿਹਾ, ਕੋਈ ਸਾਬਣ ਦੇ ਰਿਹਾ, ਕੋਈ ਤਰਪਾਲਾਂ ਦੇ ਰਿਹਾ। ਤੇ ਹੁਣ ਇਹ ਵੀ ਸੋਸ਼ਲ ਮੀਡੀਆ ਦੇ ਰਾਹੀਂ ਪਤਾ ਲੱਗਦਾ ਕਿ ਸਮਾਨ ਲੋਕਾਂ ਕੋਲ ਪਹੁੰਚ ਰਿਹਾ। ਤੇ ਹੁਣ ਤੁਸੀਂ ਸੋਚ ਸਮਝ ਕੇ ਸਮਾਨ, ਕਿਉਂਕਿ ਲੋਕ ਹਰ ਤਰ੍ਹਾਂ ਦੇ ਲੋਕ ਆ ਸਮਾਜ ਵਿੱਚ, ਕਈ ਲੋਕੀ ਮੌਕੇ ਦਾ ਫਾਇਦਾ ਉਠਾ ਕੇ ਸਟਾਕ ਕਰਨਾ ਸ਼ੁਰੂ ਕਰ ਦਿੰਦੇ ਆ। ਤੋ ਦਵੋ, ਜ਼ਰੂਰ ਦਵੋ, ਪਰ ਲੰਬਾ ਸੰਘਰਸ਼ ਨਾ ਸਾਨੂੰ ਪਿੰਡਾਂ ਦੇ ਵੀ, ਇਹਨਾਂ ਪਿੰਡਾਂ ਵਿੱਚ ਸਿਹਤ, ਉਹਨਾਂ ਲੋਕਾਂ ਦੀ ਸਿਹਤ ਦਾ ਵੀ ਧਿਆਨ ਰੱਖਣੇ ਪੈਣਾ। ਸਿਹਤ ਲਈ ਸਾਨੂੰ ਮੈਡੀਕਲ ਕੈਂਪ ਵੀ ਲਗਾਉਣੇ ਪੈਣੇ। ਸਾਨੂੰ ਮੈਡੀਕਲ ਕੈਂਪ ਮੈਡੀਕਲ ਕੈਂਪ ਜਿਹੜੇ ਅਰੇਂਜ ਜਿਹੜੇ ਉਹ ਹੋਰ ਹਫ਼ਤੇ ਦਸ ਪੰਦਰਾਂ ਤੱਕ ਹਰ ਪਿੰਡ ਵਿੱਚ ਮੈਡੀਕਲ ਕੈਂਪ ਜਿਹੜੇ ਲਗਾਉਣੇ ਪੈਣੇ, ਕਿਉਂਕਿ ਇਹਨਾਂ ਜਿਹੜੇ ਜਿਹੜੇ ਪਸ਼ੂ ਆ ਨਾ ਜਿਹੜੇ ਮਰ ਚੁੱਕੇ ਆ, ਇਹਨਾਂ ਦੇ ਨਾਲ ਜਾਂ ਜਿਹੜਾ ਸਲਾਬਾ ਆ, ਗਿੱਲਾ ਆ ਗਿਆ, ਉਹਨਾਂ ਦੇ ਨਾਲ ਜਿਹੜੀ ਬਿਮਾਰੀ ਆ ਉਹ ਫੈਲਣੀ ਹੀ ਫੈਲਣੀ ਆ। ਮੱਛਰ ਜਿਹੜਾ ਉਹ ਆਉਣਾ ਹੀ ਆਉਣਾ। ਤੋ ਅਸੀਂ ਵੀ ਜਿਵੇਂ ਕਿ ਆਪਾਂ ਜਿਹੜੀ ਸਾਡੀ ਟੀਮ ਹੈਗੀ ਆ, ਜਿੱਦਾਂ ਕਿ ਮੇਰਾ ਜਿਹੜਾ ਹੋਮ ਟਾਊਨ ਏਰੀਆ ਹੈਗਾ ਉਹ ਹੁਸ਼ਿਆਰਪੁਰ ਆ, ਤੇ ਅਸੀਂ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਅਸੀਂ ਜਾ ਕੇ ਕਿਸੇ ਇੱਕ ਪਿੰਡ ਤੋਂ ਸਾਨੂੰ ਫੋਨ ਆਇਆ ਹੋਇਆ, ਅਸੀਂ ਵੀ ਕਿਸੇ ਪਿੰਡ 'ਚ ਜਾ ਕੇ ਉਸ ਪਿੰਡ ਦੇ ਜਿਹੜੇ ਲੋਕ ਆ, ਜਿਹੜੇ ਘਰ ਵਾ, ਉਹਨਾਂ ਦੀ ਮਦਦ ਕਰਨ ਜਾ ਰਹੇ ਆ। ਤੇ ਜੇ ਕੋਈ ਸਾਥੀ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਹੈਲਪ ਕਰਨੇ ਵਾਸਤੇ, ਤਾਂ ਉਹ ਮੇਰਾ ਨੰਬਰ ਜਿਵੇਂ ਕਿ ਮੇਰੇ YouTube channel ਤੇ ਪਿਆ ਹੋਇਆ ਲਗਭਗ, ਕਿਉਂਕਿ ਮੈਂ ਆਪਣਾ WhatsApp group ਦਾ ਲਿੰਕ ਵੀ ਨਾਲ ਦਿੰਦਾ ਹੁੰਦਾ, ਕਿਉਂਕਿ ਜਿਹੜਾ ਮੇਰਾ ਚੈਨਲ ਹੈਗਾ ਜਿਹਦੇ ਮੈਂ ਬਹੁਤ ਸਾਰੀਆਂ ਨੌਕਰੀਆਂ ਬਾਰੇ ਜਾਣਕਾਰੀ ਜਾਣਕਾਰੀ ਦਿੰਦਾ, ਕਾਲਜ ਜਾਂ ਯੂਨੀਵਰਸਿਟੀ ਦੀ ਐਡਮਿਸ਼ਨ ਬਾਰੇ ਜਾਣਕਾਰੀ ਦਿੰਦਾ, ਸਰਕਾਰੀ ਸਕੀਮਾਂ ਦੀ ਜਾਣਕਾਰੀ ਦਿੰਦਾ। ਚੈਨਲ ਦਾ ਨਾਮ ਹੈਗਾ Welfare Soch, ਤੋ ਕਸ਼ਮੀਰ ਲੱਦੜ ਮੇਰਾ ਨਾਂ ਆ। ਬਹੁਤ ਸਾਰੇ ਲੋਕ ਤਾਂ ਮੈਨੂੰ ਜਾਣਦੇ ਹੀ ਆ। ਉਹ ਜਿਹੜੇ ਜਾਣਦੇ ਲੋਕ ਆ, ਜਿਨ੍ਹਾਂ ਨੂੰ ਮੇਰੇ ਤੇ ਵਿਸ਼ਵਾਸ ਵਾ, ਉਹ ਸਾਡੇ ਨਾਲ ਜੁੜ ਸਕਦੇ ਆ। ਤੇ ਮੈਂ ਆਪ ਜੀ ਨੂੰ ਪ੍ਰੋਮਿਸ ਕਰਦਾ ਹਾਂ, ਮੈਂ ਆਪ ਜੀ ਨੂੰ ਇਹ ਭਰੋਸਾ ਦਵਾਉਂਦਾ ਹਾਂ ਕਿ ਜੋ ਵੀ ਆਪਾਂ ਲੈ ਕੇ ਜਾਵਾਂਗੇ, ਜੋ ਸਾਡੇ ਕੋਲ ਆਏਗਾ, ਉਹਦਾ ਪੂਰਾ ਰਿਕਾਰਡ ਰੱਖਾਂਗੇ ਆਪਾਂ, ਤੁਹਾਨੂੰ ਪੂਰੀ ਉਹਦੀ ਜਾਣਕਾਰੀ ਜਿਹੜੀ ਉਹ ਦਿੱਤੀ ਜਾਏਗੀ। ਕੋਈ ਵੀ ਅਗਰ ਸੌ ਰੁਪਏ ਵੀ ਦਾਨ ਕਰਦਾ ਆ ਤਾਂ ਆਪਾਂ ਉਹ ਸਾਡੇ ਕੋਲ ਪੂਰਾ ਰਿਕਾਰਡ ਪੁੱਛਣ ਦਾ ਜਿਹੜਾ ਹੱਕਦਾਰ ਹੈਗਾ ਆ। ਵੈਸੇ ਮੈਂ ਚਾਹਾਂਗਾ ਕਿ ਤੁਹਾਡੇ ਮੁਹੱਲੇ ਵਿੱਚ, ਤੁਹਾਡੇ ਸ਼ਹਿਰ ਵਿੱਚ ਹੋਰ ਕੋਈ ਸੰਸਥਾ ਇੱਦਾਂ ਦੇ ਕੰਮ ਕਰਦੀ ਜਿਹਦੇ ਤੁਹਾਨੂੰ ਯਕੀਨ ਆ, ਤੁਸੀਂ ਜਿਹੜੀ ਹੈਲਪ ਜਿਹੜੀ ਉਹ ਜ਼ਰੂਰ ਕਰੋ, ਚਾਹੇ ਸੌ ਰੁਪਏ ਦੀ ਕਰੋ, ਦੋ ਸੌ ਦੀ ਕਰੋ, ਪੰਜਾਹ ਰੁਪਏ ਦੀ ਕਰੋ, ਪੰਜ ਸੌ ਦੀ ਕਰੋ। ਇਹ ਮੌਕੇ ਜਿਹੜੇ ਬਾਰ-ਬਾਰ ਨਹੀਂ ਆਉਂਦੇ। ਦਾਨ ਜਿਹੜਾ, ਦਾਨ ਦੀ ਮਹੱਤਤਾ ਜੀਵਨ ਵਿੱਚ ਬਹੁਤ ਆ।
ਸੋ ਇੱਕ ਅਲੱਗ ਟੌਪਿਕ ਹੋ ਗਿਆ ਦਾਨ ਤੇ, ਉਹ ਮੈਂ ਨਹੀਂ ਛੇੜਨਾ ਚਾਹੁੰਦਾ। ਦਾਨ ਕਰੋਗੇ ਤਾਂ ਤੁਹਾਡਾ ਜਿਹੜਾ ਮਨ ਨੂੰ ਜਿਹੜੇ ਚੈਨ ਜਿਹੜਾ ਆਉਂਦਾ ਆ। ਤੋ ਦਾਨ ਕਰੋ। ਪੰਜਾਬ ਨੂੰ ਇਸ ਵੇਲੇ ਪੰਜਾਬੀ ਦਾਨ ਦੀ ਬਹੁਤ ਲੋੜ ਵਾ, ਕਰ ਵੀ ਰਹੇ ਆ, ਬਹੁਤ ਦਿਲ ਖੋਲ ਕੇ ਲੋਕ ਕਰ ਰਹੇ ਆ, ਸਮਾਜ ਸੇਵਿਕ ਸੰਸਥਾਵਾਂ ਕਰ ਰਹੀਆਂ ਆ, ਹੋਰ ਕਰੋ। ਪਰ ਜਿਹੜੇ ਫਰਾਡ ਕਰਨੇ ਵਾਲੇ ਲੋਕਾਂ ਤੋਂ ਬਚ ਕੇ ਰਹੋ। ਜਿਨ੍ਹਾਂ ਤੇ ਤੁਹਾਨੂੰ ਯਕੀਨ ਵਾ ਵੀ ਹਾਂ ਵੀ ਆਹ ਲੋਕ ਜਿਹੜੇ ਸੱਚੇ ਸੁੱਚੇ ਲੋਕ ਹੈਗੇ ਆ, ਇਹ ਫੀਲਡ ਵਿੱਚ ਜਾ ਕੇ ਸੱਚਮੁੱਚ ਹੀ ਕੁਛ ਇਹ ਸਮਾਜ ਸੇਵਾ ਦਾ ਕੰਮ ਕਰ ਸਕਦੇ ਆ, ਤੇ ਉਹਨਾਂ ਨੂੰ ਵੀ ਆਪਣਾ ਜਿਹੜਾ ਪੈਸਾ ਤੁਸੀਂ ਭੇਜੋ ਔਰ ਪੰਜਾਬ ਦਾ ਪੈਸਾ ਪੰਜਾਬ 'ਚ ਹੀ ਵਰਤੋ। ਤੋ ਲਾਸਟ ਵਿੱਚ ਮੈਂ ਇਹੀ ਗੱਲ ਕਹਿਣਾ ਚਾਹਾਂਗਾ ਇੱਕ ਵਾਰੀ ਫਿਰ ਕਿ ਤੁਹਾਡੇ ਭਰਾ ਦਾ ਜਿਹੜਾ ਚੈਨਲ ਹੈਗਾ Welfare Soch, ਇਹਨੂੰ ਆਪਾਂ ਇੱਕ ਵਾਰੀ subscribe ਕਰ ਲਈਏ ਔਰ ਜਿਹੜੀ ਵੀਡੀਓ ਆ ਇਹ ਡਾਟਾਬੇਸ ਜਾਣਕਾਰੀ ਵਾਸਤੇ ਜਿਹੜੀ ਤੁਸੀਂ ਮੈਕਸਿਮਮ ਜਿਹੜੀ ਪੰਜਾਬ ਵਿੱਚ ਇਹ ਵੀਡੀਓ ਨੂੰ share ਵੀ ਕਰੋ, ਤਾਂ ਜੋ ਆਪਾਂ ਕਿਸੇ ਨਾਲ ਗੱਲਬਾਤ ਕਰਨੀ ਹੋਵੇ ਤਾਂ ਸਾਨੂੰ ਪਤਾ ਹੋਵੇ ਵੀ ਕਿੰਨੇ ਲੋਕ ਪ੍ਰਭਾਵਿਤ ਹੋਏ ਆ, ਕਿੰਨੇ ਪਿੰਡਾਂ ਵਿੱਚ ਹੜ੍ਹ ਆਇਆ, ਕਿੰਨੇ ਰਾਹਤ ਕੈਂਪ ਲੱਗੇ, ਕਿੰਨੇ ਹੈਕਟੇਅਰ ਜਿਹੜੀ ਫਸਲ ਜਿਹੜੀ ਉਹ ਬਰਬਾਦ ਹੋਈ ਆ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਉਹ ਦਿੱਤੀ ਆ ਜੀ। ਧੰਨਵਾਦ ਜੀ, thank you.